ਇਹ ਪਿੰਡ ਮਾਨਕਪੁਰ ਸ਼ਰੀਫ ਦੀ ਪੰਚਾਇਤ ਆ, ਜਿਹਦੇ ਸਮੂਹ ਪਿੰਡ ਵੱਲੋਂ ਮਤਾ ਪਾਇਆ ਗਿਆ ਵੀ ਜਿਹੜਾ ਵੀ ਕੋਰਟ ਮੈਰਿਜ ਕਰਵਾਉਂਦਾ, ਲਵ ਮੈਰਿਜ ਕਰਵਾਉਂਦੇ ਨੇ ਪਿੰਡ ਦੇ ਵਸਨੀਕ ਕੁੜੀ ਅਤੇ ਮੁੰਡਾ, ਉਹਨਾਂ ਦਾ ਪੂਰਨ ਤੌਰ ਤੇ ਜਿਹੜਾ ਬਾਈਕਾਟ ਇਸ ਪਿੰਡ ਦੇ ਵਿੱਚ ਕੀਤਾ ਜਾਂਦਾ।
ਜਿਹੜੀ ਸਾਡੀ ਖਬਰ ਇਹ ਹਾਈਲਾਈਟ ਕਰਤੀ ਹੈ ਵੀ ਜਿਹੜੇ ਪਿੰਡ ਨੇ ਮਤਾ ਪਾਇਆ ਉਹ ਲਵ ਮੈਰਿਜ ਦੇ ਅਗੇਂਸਟ ਪਾਇਆ। ਹਾਲਾਂਕਿ ਆਪਾਂ ਸਾਫ਼ ਤੌਰ ਤੇ ਮੈਂ ਇਸ ਚੀਜ਼ ਨੂੰ ਮਤਲਬ ਕਿ ਕਹਿਣਾ ਚਾਹੁੰਦਾ ਕਿ ਜੋ ਅਸੀਂ ਮਤਾ ਪਾਇਆ, ਜਿਹੜਾ ਪਿੰਡ ਵਿੱਚ ਹੈ, ਆਪਸ ਵਿੱਚ ਇੱਕੋ ਪਰਿਵਾਰ ਦੇ ਜਾਂ ਇੱਕੋ ਪਿੰਡ ਦੇ ਬੱਚੇ ਲਵ ਮੈਰਿਜ ਕਰਵਾਉਂਦੇ ਆ, ਉਹਨਾਂ ਦੇ ਖਿਲਾਫ ਆਪਾਂ ਸਟ੍ਰਿਕਟਲੀ ਐਕਸ਼ਨ ਲਵਾਂਗੇ।
ਅਕਸਰ ਪੰਜਾਬ ਦੇ ਵਿੱਚ ਪੰਜਾਬ ਦੇ ਪਿੰਡਾਂ ਦਾ ਮਾਹੌਲ ਹੁੰਦਾ ਸੀਗਾ, ਜੇ ਪਿੰਡ ਦੇ ਵਿੱਚ ਕੋਈ ਧੀ ਹੈ ਜਾਂ ਕੋਈ ਲੜਕਾ ਹੈ ਤਾਂ ਅਕਸਰ ਭੈਣ ਭਰਾ ਸਮਝਦੇ ਸੀ ਆਪਸ ਵਿੱਚ।
ਮਤਾ ਪਾਉਣ ਦਾ ਮੇਨ ਕਾਰਨ ਇਹ ਹੈ ਕਿ ਜਿਹੜੀਆਂ ਸਮਾਜ ਵਿੱਚ ਗਲਤ ਮਤਲਬ ਕਿ ਘਟਨਾਵਾਂ ਹੋ ਰਹੀਆਂ ਨੇ, ਉਹਨਾਂ ਨੂੰ ਰੋਕਣ ਵਾਸਤੇ ਮਤਾ ਪਾਇਆ ਗਿਆ ਹੈ। ਜਿਹੜੀ ਘਟਨਾ ਹੋਈ ਹੈ ਸਾਡੇ ਲੇਟੈਸਟ, ਇਹ ਪਿੰਡ ਵਿੱਚ ਆਪਸ ਵਿੱਚ ਚਾਚਾ ਤੇ ਭਤੀਜੀ ਨੇ ਘਰੋਂ ਭੱਜ ਕੇ ਮੈਰਿਜ ਕਰਵਾ ਲਈ। ਗੱਲ ਇਹ ਹੋਈ ਹੈ ਕਿ ਘਰੋਂ ਆਪਸ ਵਿੱਚ ਮੰਨ ਲਓ ਇੱਕ ਬਲੱਡ ਰਿਲੇਸ਼ਨ ਦੇ ਵਿੱਚ ਨੇ ਬੱਚੇ, ਇਹ ਆਹਮੋ ਸਾਹਮਣੇ ਘਰ ਹੈ, ਮੈਕਸ ਵਿੱਚ ਜੌਬ ਕਰਦੇ ਨੇ, ਪੜ੍ਹੇ ਲਿਖੇ ਨੇ, ਇਦਾਂ ਦੀ ਕੋਈ ਗੱਲਬਾਤ ਨਹੀਂ ਹੈ। ਹੁਣ ਉਹਨਾਂ ਨੇ ਮਤਲਬ ਘਰੋਂ ਭੱਜ ਕੇ ਆਪਸ ਵਿੱਚ ਲਵ ਮੈਰਿਜ ਕਰਵਾ ਲਈ ਹੈ। ਬਾਅਦ ਹੁਣ ਜੋ ਪੰਚਾਇਤ ਨੇ ਦੇਖਿਆ ਵੀ ਇਹ ਜੋ ਵੀ ਹੋਇਆ, ਤੁਸੀਂ ਦੇਖਦੇ ਆ ਆਪਸ ਵਿੱਚ ਮੰਨ ਲਓ ਪਿਓ ਧੀ ਦਾ ਰਿਸ਼ਤਾ ਹੋ ਗਿਆ ਇੱਕ ਨਾ, ਇਦਾਂ ਦਾ ਹੋਇਆ। ਸੋ ਉਹਨੂੰ ਰੋਕਣ ਦੇ ਲਈ ਇਹ ਮਤਾ ਪਾਇਆ ਗਿਆ। ਤੇ
ਜਿਹੜੇ ਲੜਕਾ ਲੜਕੀ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਤੁਹਾਡੇ ਕੋਲ ਆਏ ਸੀਗੇ ਕਿ ਉਸ ਤੋਂ ਬਾਅਦ ਸੋਚ ਸਮਝ ਕੇ ਇਹ ਮਤਾ ਪਾਇਆ ਗਿਆ?
ਹਾਂਜੀ, ਸਭ ਤੋਂ ਪਹਿਲਾਂ ਆਪਾਂ ਪਰਿਵਾਰਕ ਮੈਂਬਰਾਂ ਨਾਲ ਉਹਨਾਂ ਨਾਲ ਗੱਲਬਾਤ ਕੀਤੀ ਹੈ।
ਉਹਨਾਂ ਨੇ ਉਸ ਵੀਡੀਓ ਦੇ ਤਹਿ ਵਿੱਚ ਇਹ ਵੀ ਕਿਹਾ ਕਿ ਅਸੀਂ ਉਹਨਾਂ ਨੇ ਅੱਗੇ ਪੇਪਰ ਵੀ ਰੱਖੇ ਹੋਏ ਆ ਕਿ ਅਸੀਂ ਇਹ ਲਵ ਮੈਰਿਜ ਕਰਵਾ ਲਈ ਆ, ਸਾਡੇ ਕੋਲ ਕੋਰਟ ਦੇ ਸਰਟੀਫਿਕੇਟ ਹੈ। ਉਹਨਾਂ ਨੇ ਬਕਾਇਦਾ ਉਸ ਵੀਡੀਓ 'ਚ ਉਹ ਸਰਟੀਫਿਕੇਟ ਦਿਖਾਏ ਨੇ ਕਿ ਅਸੀਂ ਕੋਰਟ ਮੈਰਿਜ ਕਰਵਾ ਲਈ ਹੈ, ਸਾਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ।
ਪਿੰਡ ਨੇ ਮਤਾ ਪਾਇਆ ਵੀ ਜਿਹੜਾ ਕੋਰਟ ਮੈਰਿਜ ਕਰਾਵੇਗਾ, ਪਿੰਡ ਦਾ ਮੁੰਡਾ ਚਾਹੇ ਲੜਕੀ ਹੋਵੇ, ਪਰਿਵਾਰ ਮਤਲਬ ਕਿ ਖਿਲਾਫ ਨੇ ਲੜਕਾ ਲੜਕੀ ਦੇ ਜੇ ਗੱਲ ਕਰੀਏ।
ਹਾਂਜੀ ਹਾਂ, ਇਸ ਟਾਈਮ ਮਤਲਬ ਦੋਨੋਂ ਪਰਿਵਾਰ ਇੱਕ ਦੂਜੇ ਦੇ ਖਿਲਾਫ ਨੇ, ਲੜਕਾ ਲੜਕੀ ਦੇ, ਵੀ ਸਾਡੇ ਬੱਚੇ ਨੇ ਗਲਤ ਕੀਤਾ, ਇਹ ਨਹੀਂ ਹੋਣਾ ਚਾਹੀਦਾ ਸੀ।
ਅਗਰ ਉਹ ਲੜਕਾ ਲੜਕੀ ਆਉਣ ਵਾਲੇ ਟਾਈਮ ਦੇ ਵਿੱਚ ਪਿੰਡ ਦੇ ਵਿੱਚ ਆਉਂਦੇ ਨੇ, ਪਿੰਡ ਦੇ ਵਸਨੀਕ ਮੰਨਦੇ ਨੇ, ਇਸ ਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਕੋਈ ਮੰਗ ਕੀਤੀ ਹੈ?
ਹਾਂਜੀ ਹਾਂ, ਆਪਾਂ ਸਿੱਧਾ ਸਾਫ਼ ਤੌਰ ਤੇ ਇਹੀ ਲਿਖਿਆ ਵੀ ਜੇ ਇਨ ਫਿਊਚਰ ਦੇ ਵਿੱਚ ਅੱਜ ਜਾਂ ਕੱਲ੍ਹ ਜਾਂ ਆਉਣ ਵਾਲੇ ਟਾਈਮ ਦੇ ਵਿੱਚ ਆਉਂਦੇ ਤਾਂ ਉਹਨਾਂ ਦੇ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇ।
ਲਵ ਮੈਰਿਜ ਕਰਾਉਂਦੇ ਨੇ ਤਾਂ ਇਸ ਪਿੰਡ ਵੱਲੋਂ, ਪਿੰਡ ਦੀ ਪੰਚਾਇਤ ਵੱਲੋਂ, ਸਮੂਹ ਮੈਂਬਰਾਂ ਵੱਲੋਂ ਜਿਹੜਾ ਕਿ ਮਤਾ ਪਾਇਆ ਗਿਆ, ਉਹਨਾਂ ਦਾ ਬਾਈਕਾਟ ਕੀਤਾ ਜਾਵੇਗਾ। ਅਕਸਰ ਪੰਜਾਬ ਦੇ ਵਿੱਚ ਪੰਜਾਬ ਦੇ ਪਿੰਡਾਂ ਦਾ ਮਾਹੌਲ ਹੁੰਦਾ ਸੀਗਾ, ਜੇ ਪਿੰਡ ਦੇ ਵਿੱਚ ਕੋਈ ਧੀ ਹੈ ਜਾਂ ਕੋਈ ਲੜਕਾ ਹੈ ਤਾਂ ਅਕਸਰ ਭੈਣ ਭਰਾ ਸਮਝਦੇ ਸੀ ਆਪਸ ਵਿੱਚ। ਤਾਂ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਲੱਚਰਤਾ ਫੈਲਦੀ ਜਾ ਰਹੀ ਹੈ, ਜਿਹੜਾ ਪਿੰਡਾਂ ਦਾ ਮਾਹੌਲ ਆ ਚਾਹੇ ਸ਼ਹਿਰਾਂ ਦਾ ਮਾਹੌਲ ਹੋਵੇ, ਖਰਾਬ ਹੁੰਦਾ ਜਾ ਰਿਹਾ। ਇਸ ਵਕਤ ਮੋਹਾਲੀ ਜ਼ਿਲ੍ਹੇ ਦੇ ਪਿੰਡ ਮਾਨਕਪੁਰ ਸ਼ਰੀਫ ਦੇ ਵਿੱਚ ਪਹੁੰਚੇ ਹਾਂ ਜੀ। ਇਸ ਪਿੰਡ ਦਾ ਇੱਕ ਮਤਾ ਬੜੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਨਿਊਜ਼ਾਂ ਦੇ ਉੱਪਰ ਬੜੀ ਤੇਜ਼ੀ ਨਾਲ ਵਾਇਰਲ ਹੋਇਆ। ਵਾਇਰਲ ਕਿਉਂ ਹੋਇਆ? ਇਸ ਪਿੰਡ ਨੇ ਮਤਾ ਪਾਇਆ ਵੀ ਜਿਹੜਾ ਕੋਰਟ ਮੈਰਿਜ ਕਰਾਵੇਗਾ, ਪਿੰਡ ਦਾ ਮੁੰਡਾ ਚਾਹੇ ਲੜਕੀ ਹੋਵੇ, ਪਿੰਡ ਦਾ ਕੋਈ ਵੀ ਵਸਨੀਕ ਹੋਵੇ, ਲੜਕਾ ਲੜਕੀ ਅਗਰ ਕੋਰਟ ਮੈਰਿਜ ਕਰਾਉਂਦੇ ਨੇ, ਲਵ ਮੈਰਿਜ ਕਰਾਉਂਦੇ ਨੇ, ਤਾਂ ਇਸ ਪਿੰਡ ਵੱਲੋਂ, ਪਿੰਡ ਦੀ ਪੰਚਾਇਤ ਵੱਲੋਂ, ਸਮੂਹ ਮੈਂਬਰਾਂ ਵੱਲੋਂ ਜਿਹੜਾ ਕਿ ਮਤਾ ਪਾਇਆ ਗਿਆ, ਉਹਨਾਂ ਦਾ ਬਾਈਕਾਟ ਕੀਤਾ ਜਾਵੇਗਾ। ਪੂਰੀ ਦੇਖ ਸਕਦੇ ਹੋ ਪੰਚਾਇਤ ਇੱਥੇ ਮੌਜੂਦ ਹੈ, ਗੱਲਬਾਤ ਕਰਦੇ ਆ ਵੀ ਮਤਾ ਪਾਉਣ ਦਾ ਕਾਰਨ ਕੀ ਹੈ।
ਸਰਪੰਚ ਸਾਹਿਬ ਦਲਵੀਰ ਸਿੰਘ ਹੁਣ ਸਾਡੇ ਨਾਲ ਮੌਜੂਦ ਨੇ, ਨੌਜਵਾਨ ਨੇ, ਨਵੀਂ ਪੰਚਾਇਤ ਬਣੀ ਹੈ, ਕਿਤੇ ਨਾ ਕਿਤੇ ਪੜ੍ਹੇ ਲਿਖੇ ਨੌਜਵਾਨ ਨੇ। ਸਰਪੰਚ ਸਾਹਿਬ, ਇਹ ਮਤਾ ਹੱਥ 'ਚ ਫੜਿਆ ਹੋਇਆ ਪਿੰਡ ਮਾਨਕਪੁਰ ਸ਼ਰੀਫ ਦਾ, ਮਤਾ ਪਾਉਣ ਦਾ ਕਾਰਨ ਕੀ ਹੈ, ਪਹਿਲਾਂ ਤਾਂ ਦੱਸੋ।
ਮਤਾ ਪਾਉਣ ਦਾ ਮੇਨ ਕਾਰਨ ਇਹ ਹੈ ਕਿ ਜਿਹੜੀਆਂ ਸਮਾਜ ਵਿੱਚ ਗਲਤ ਮਤਲਬ ਕਿ ਘਟਨਾਵਾਂ ਹੋ ਰਹੀਆਂ ਨੇ, ਉਹਨਾਂ ਨੂੰ ਰੋਕਣ ਵਾਸਤੇ ਮਤਾ ਪਾਇਆ ਗਿਆ ਹੈ। ਜਿਹੜੀ ਘਟਨਾ ਹੋਈ ਹੈ ਸਾਡੇ ਲੇਟੈਸਟ, ਇਹ ਪਿੰਡ ਵਿੱਚ ਆਪਸ ਵਿੱਚ ਚਾਚਾ ਤੇ ਭਤੀਜੀ ਨੇ ਘਰੋਂ ਭੱਜ ਕੇ ਮੈਰਿਜ ਕਰਵਾ ਲਈ।
ਤੁਹਾਡੇ ਪਿੰਡ ਦੇ ਵਿੱਚ ਘਟਨਾ ਹੋਈ ਹੈ ਮਾਨਕਪੁਰ ਸ਼ਰੀਫ 'ਚ?
ਹਾਂਜੀ, ਇਹ ਮਾਨਕਪੁਰ ਸ਼ਰੀਫ ਦੇ ਵਿੱਚ ਘਟਨਾ ਹੋਈ ਹੈ। ਇਹ 2-3 ਦਿਨਾਂ ਦੀ ਗੱਲਬਾਤ ਹੈ ਸਾਰੀ, ਜੋ ਵੀ ਹੋਇਆ।
ਗੱਲ ਕੀ ਹੋਈ ਸੀ, ਪੂਰੀ ਦੱਸਣਾ ਚਾਹੋਗੇ?
ਗੱਲ ਇਹੀ ਹੋਈ ਹੈ ਕਿ ਘਰੋਂ ਆਪਸ ਵਿੱਚ ਮੰਨ ਲਓ ਇੱਕ ਬਲੱਡ ਰਿਲੇਸ਼ਨ ਦੇ ਵਿੱਚ ਨੇ ਬੱਚੇ, ਇਹ ਆਮੋ ਸਾਹਮਣੇ ਘਰ ਹੈ, ਮੈਕਸ ਵਿੱਚ ਜੌਬ ਕਰਦੇ ਨੇ, ਪੜ੍ਹੇ ਲਿਖੇ ਨੇ, ਇਦਾਂ ਦੀ ਕੋਈ ਗੱਲਬਾਤ ਨਹੀਂ ਹੈ। ਹੁਣ ਉਹਨਾਂ ਨੇ ਮਤਲਬ ਘਰੋਂ ਭੱਜ ਕੇ ਆਪਸ ਵਿੱਚ ਲਵ ਮੈਰਿਜ ਕਰਵਾ ਲਈ ਹੈ। ਮੈਰਿਜ ਕਰਵਾਉਣ ਤੋਂ ਬਾਅਦ ਹੁਣ ਜੋ ਪੰਚਾਇਤ ਨੇ ਦੇਖਿਆ ਵੀ ਇਹ ਜੋ ਵੀ ਹੋਇਆ, ਤੁਸੀਂ ਦੇਖਦੇ ਆ ਆਪਸ ਵਿੱਚ ਮੰਨ ਲਓ ਪਿਓ ਧੀ ਦਾ ਰਿਸ਼ਤਾ ਹੋ ਗਿਆ ਇੱਕ ਨਾ, ਇਦਾਂ ਦਾ ਹੋਇਆ। ਸੋ ਉਹਨੂੰ ਰੋਕਣ ਦੇ ਲਈ ਇਹ ਮਤਾ ਪਾਇਆ ਗਿਆ। ਤੇ ਸੈਕਿੰਡ ਜਿਹੜਾ ਘਰ ਹੈ ਉਹਨਾਂ ਦਾ ਆਮੋ ਸਾਹਮਣੇ ਘਰ ਹੈ, ਜੇ ਅਦਰਵਾਈਜ਼ ਕੱਲ੍ਹ ਨੂੰ ਉਹ ਆ ਕੇ ਰਹਿੰਦੇ ਨੇ ਆਪਣੇ ਘਰ ਦੇ ਵਿੱਚ ਤੇ ਪਰਿਵਾਰ ਵਿੱਚ ਇਹੋ ਜਿਹੀ ਕੋਈ ਅਣਹੋਣੀ ਨਾ ਹੋ ਜਾਏ, ਇਹੋ ਜਿਹੀ ਕੋਈ ਘਟਨਾ ਨਾ ਹੋ ਜਾਏ ਅਣਖ ਦੀ ਖਾਤਰ, ਜੋ ਮਤਲਬ ਕਿ ਦੋਨਾਂ ਪਰਿਵਾਰਾਂ ਨੂੰ ਜਿਹਦਾ ਨੁਕਸਾਨ ਹੋਵੇ। ਸੋ ਇਹ ਸਾਰੀਆਂ ਚੀਜ਼ਾਂ ਨੂੰ ਵਾਚਦੇ ਹੋਏ ਮੇਰੀ ਪੂਰੀ ਪੰਚਾਇਤ ਨੇ, ਪੂਰੇ ਪਿੰਡ ਨੇ ਇਹ ਮਤਾ ਪਾਸ ਕੀਤਾ।
ਲੱਗਦਾ ਸਰਪੰਚ ਸਾਹਿਬ, ਜਿਹੜੇ ਲੜਕਾ ਲੜਕੀ ਨੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਤੁਹਾਡੇ ਕੋਲ ਆਏ ਸੀਗੇ ਕਿ ਉਸ ਤੋਂ ਬਾਅਦ ਸੋਚ ਸਮਝ ਕੇ ਇਹ ਮਤਾ ਪਾਇਆ ਗਿਆ?
ਹਾਂਜੀ, ਸਭ ਤੋਂ ਪਹਿਲਾਂ ਆਪਾਂ ਪਰਿਵਾਰਕ ਮੈਂਬਰਾਂ ਨਾਲ ਉਹਨਾਂ ਨਾਲ ਗੱਲਬਾਤ ਕੀਤੀ ਹੈ। ਆਪਾਂ ਮੁੰਡੇ ਵਾਲਿਆਂ ਕੋਲ ਵੀ ਗਏ, ਮੈਂ ਆਪਣੀ ਪੰਚਾਇਤ ਲੈ ਕੇ ਸਭ ਤੋਂ ਪਹਿਲਾਂ ਉਹਨਾਂ ਨੂੰ ਇਹੀ ਬੇਨਤੀ ਕੀਤੀ ਵੀ ਚਲੋ ਕੋਈ ਗੱਲ ਨਹੀਂ, ਜੇ ਗਲਤੀ ਕਰਤੀ ਹੈ ਤੁਹਾਡੇ ਬੱਚੇ ਨੇ, ਤੁਸੀਂ ਸਾਨੂੰ ਦੱਸੋ, ਆਪਾਂ ਵਾਪਸ ਲੈ ਆਉਂਦੇ ਹਾਂ। ਪਰ ਉਹਨਾਂ ਨੂੰ ਮਤਲਬ ਕਿ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਤੇ ਸਾਨੂੰ ਪਤਾ ਹੈ, ਕਹਿੰਦੇ ਅਸੀਂ ਤਾਂ ਬੇਦਖਲ ਕਰ ਦੇਣਾ। ਉਸ ਤੋਂ ਬਾਅਦ ਆਪਾਂ ਲੜਕੀ ਵਾਲਿਆਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਵੀ ਸਾਨੂੰ ਪੂਰਾ ਭਰੋਸਾ ਦਵਾਇਆ। ਉਹ ਕਹਿੰਦੇ ਅਸੀਂ ਵੀ ਤੁਹਾਡੇ ਨਾਲ ਆ, ਵੀ ਐਦਾਂ ਦੇ ਮਤਲਬ ਸਾਡੀ ਬੇਟੀ ਨੇ ਤਾਂ ਗਲਤੀ ਕਰਤੀ। ਸੋ ਬਾਕੀ ਉਹਨਾਂ ਨੂੰ, ਬਾਕੀ ਪਰਿਵਾਰਾਂ ਨੂੰ ਸੇਧ ਦੇਣ ਦੇ ਲਈ ਜੋ ਬੱਚੇ ਇਦਾਂ ਦੇ ਨਾ ਕਰਨ, ਤਾਂ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਉਹਨਾਂ ਦੀ ਸਹਿਮਤੀ ਦੇ ਨਾਲ, ਪੂਰੇ ਪਿੰਡ ਦੀ ਸਹਿਮਤੀ ਨਾਲ ਇਹ ਮਤਾ ਪਾਇਆ ਗਿਆ।
ਦੋਨੇ ਪਰਿਵਾਰ ਮਤਲਬ ਕਿ ਖਿਲਾਫ ਨੇ ਲੜਕਾ ਲੜਕੀ ਦੇ, ਜੇ ਗੱਲ ਕਰੀਏ?
ਹਾਂਜੀ ਹਾਂ, ਇਸ ਟਾਈਮ ਮਤਲਬ ਦੋਨੋਂ ਪਰਿਵਾਰ ਇੱਕ ਦੂਜੇ ਦੇ ਖਿਲਾਫ ਨੇ, ਲੜਕਾ ਲੜਕੀ ਦੇ, ਵੀ ਸਾਡੇ ਬੱਚਿਆਂ ਨੇ ਗਲਤ ਕੀਤਾ, ਇਹ ਨਹੀਂ ਹੋਣਾ ਚਾਹੀਦਾ ਸੀ।
ਅਗਰ ਉਹ ਲੜਕਾ ਲੜਕੀ ਆਉਣ ਵਾਲੇ ਟਾਈਮ ਦੇ ਵਿੱਚ ਪਿੰਡ ਦੇ ਵਿੱਚ ਆਉਂਦੇ ਨੇ, ਪਿੰਡ ਦੇ ਵਸਨੀਕ ਬਣਦੇ ਨੇ, ਇਸ ਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਕੋਈ ਮੰਗ ਕੀਤੀ ਹੈ?
ਹਾਂਜੀ ਹਾਂ, ਆਪਾਂ ਸਿੱਧਾ ਸਾਫ਼ ਤੌਰ ਤੇ ਇਹੀ ਲਿਖਿਆ ਵੀ ਜੇ ਇਨ ਫਿਊਚਰ ਦੇ ਵਿੱਚ ਅੱਜ ਜਾਂ ਕੱਲ੍ਹ ਜਾਂ ਆਉਣ ਵਾਲੇ ਟਾਈਮ ਦੇ ਵਿੱਚ ਆਉਂਦੇ ਤਾਂ ਉਹਨਾਂ ਦੇ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇਗਾ। ਈਵਨ ਕਿ ਉਹਨਾਂ ਦਾ ਜੇ ਕੋਈ ਹੋਰ ਵੀ ਬੰਦਾ ਜਾਂ ਉਹਨਾਂ ਦੀ ਮਦਦ ਕਰਦਾ ਪਿੰਡ ਵਿੱਚ ਰਹਿਣ ਲਈ, ਤਾਂ ਆਪਾਂ ਸਾਫ਼ ਤੌਰ ਤੇ ਉਹਤੇ ਵੀ ਸਟ੍ਰਿਕਟ ਐਕਸ਼ਨ ਲਿਆ ਜਾਵੇਗਾ।
ਨਹੀਂ, ਹੋਰ ਪਿੰਡਾਂ ਦੀ ਪੰਚਾਇਤਾਂ ਨੂੰ ਕਿਵੇਂ ਦੇਖਦੇ ਹੋ, ਉਹਨਾਂ ਨੂੰ ਕੀ ਸੁਨੇਹਾ ਜਾਣਾ ਚਾਹੀਦਾ ਇਸ ਮਤੇ ਦੇ ਪ੍ਰਤੀ?
ਦੇਖੋ, ਪਿੰਡਾਂ ਦੇ ਬਾਕੀ ਪੰਚਾਇਤਾਂ ਦੀ ਪੋਜ਼ਿਟਿਵ ਰਿਪੋਰਟ ਆ ਰਹੀ ਹੈ ਵੀ ਕਹਿੰਦੇ ਠੀਕ ਹੈ, ਜੋ ਹੋਇਆ ਠੀਕ ਹੈ, ਮਤਲਬ ਮਤਾ ਸਹੀ ਪਾਇਆ, ਜੋ ਹੋਣਾ ਮਤਲਬ ਘਟਨਾ ਹੋਈ ਹੈ ਗਲਤ ਹੋਣੀ ਨਹੀਂ ਚਾਹੀਦੀ। ਸੋ ਮੈਂ ਆਸ ਕਰਦਾ ਵੀ ਬਾਕੀ ਪਿੰਡਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਵੀ ਇਦਾਂ ਦੇ ਮਤੇ ਪਾਉਣੇ ਚਾਹੀਦਾ ਜਿਹਦੇ ਨਾਲ ਸਮਾਜ ਨੂੰ ਚੰਗੀ ਸੇਧ ਦਿੱਤੀ ਜਾ ਸਕੇ। ਜਿਹੜੀ ਸਾਡੀ ਖਬਰ ਇਹ ਹਾਈਲਾਈਟ ਕਰਤੀ ਹੈ ਵੀ ਜਿਹੜੇ ਪਿੰਡ ਨੇ ਮਤਾ ਪਾਇਆ ਉਹ ਲਵ ਮੈਰਿਜ ਦੇ ਅਗੇਂਸਟ ਪਾਇਆ। ਹਾਲਾਂਕਿ ਆਪਾਂ ਸਾਫ਼ ਤੌਰ ਤੇ ਮੈਂ ਇਸ ਚੀਜ਼ ਨੂੰ ਮਤਲਬ ਕਿ ਕਹਿਣਾ ਚਾਹੁੰਦਾ ਕਿ ਜੋ ਅਸੀਂ ਮਤਾ ਪਾਇਆ ਜਿਹੜਾ ਪਿੰਡ ਵਿੱਚ ਹੈ, ਆਪਸ ਵਿੱਚ ਇੱਕੋ ਪਰਿਵਾਰ ਦੇ ਜਾਂ ਇੱਕੋ ਪਿੰਡ ਦੇ ਬੱਚੇ ਲਵ ਮੈਰਿਜ ਕਰਵਾਉਂਦੇ ਆ, ਉਹਨਾਂ ਦੇ ਖਿਲਾਫ ਆਪਾਂ ਸਟ੍ਰਿਕਟ ਐਕਸ਼ਨ ਲਵਾਂਗੇ। ਹਾਲਾਂਕਿ ਕਾਨੂੰਨ ਤਾਂ ਦੇਖੋ ਕਹਿੰਦਾ ਵੀ ਉਹ ਬਾਲਗ ਨੇ, ਵਿਆਹ ਕਰਵਾ ਸਕਦੇ ਨੇ, ਪਰ ਇਹ ਜਿਹੜਾ ਰਿਲੇਸ਼ਨ ਹੈ ਆਪਸ ਵਿੱਚ, ਜਿੱਕਣਾ ਮਾਂ-ਬਾਪ ਦਾ ਹੋ ਗਿਆ ਜਾਂ ਮਾਂ ਧੀ ਦਾ ਬਾਪ ਧੀ ਦਾ ਰਿਸ਼ਤਾ ਹੋ ਗਿਆ ਨਾ, ਇਦਾਂ ਦੇ ਰਿਸ਼ਤਿਆਂ ਨੂੰ ਬਚਾਉਣ ਦੇ ਲਈ ਅਤੇ ਚੰਗੀ ਸੇਧ ਲੈਣ ਲਈ ਇਹ ਮਤਾ ਪਾਇਆ ਗਿਆ।
ਗਲਤ।
ਹਾਂ, ਇਹੀ ਚੀਜ਼ਾਂ ਦੇ ਮਤਲਬ ਦੇਖਦੇ ਹਾਂ ਆਪਾਂ ਵੀ ਇਹ ਘਟਨਾ ਬਹੁਤ ਸ਼ਰਮਸ਼ਾਰ ਹੈ। ਜਿੱਦਾਂ ਮੇਰੇ ਨਾਲ ਦੇ ਨੇ ਦੱਸੀ ਹੈ ਤੁਹਾਨੂੰ ਵੀ ਜਿਹੜੇ ਰਿਸ਼ਤੇ ਆ ਉਹ ਖਤਮ ਹੁੰਦੇ ਜਾ ਰਹੇ ਆ। ਹੁਣ ਇਹ ਦੇਖੋ, ਇਹ ਆਪਸ ਵਿੱਚ ਚਾਚਾ ਭਤੀਜੀ ਨੇ, ਕੱਲ੍ਹ ਨੂੰ ਇਹ ਰਿਲੇਸ਼ਨ ਦੇ ਵਿੱਚ ਨੇ, ਉਹਨਾਂ ਦੇ ਬੱਚੇ ਵੀ ਹੋਣੇ ਆ ਅੱਗੇ, ਉਹ ਕਿਹਨੂੰ ਮਾਮਾ ਚਾਚਾ ਤਾਇਆ ਜਾਂ
ਦੱਸਣਗੇ ਕੀ ਅੱਗੇ ਜਾ ਕੇ ਵੀ ਅਸੀਂ ਕੌਣ ਸੀਗੇ,
ਵੀ ਅਸੀਂ ਕੌਣ ਸੀਗੇ।
ਤੇ ਬਾਕੀ ਪਿੰਡ ਵਾਲਾ ਜਿੱਦਾਂ ਦੇਖਦੇ ਆ ਵੀ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲਦਾ, ਤਾਂ ਕਰਕੇ ਆਪਾਂ ਵੀ ਕੋਈ ਹੋਰ ਇਦਾਂ ਦਾ ਕੋਈ ਸਟੈਪ ਨਾ ਚੱਕੇ ਵੀ, ਤਾਂ ਇਹ ਸਾਰਾ ਜੋ ਵੀ ਹੋਇਆ ਇਹ ਸਾਰਾ ਸੋਚ ਸਮਝ ਕੇ, ਸੋਚ ਵਿਚਾਰ ਕਰਕੇ, ਮੋਤਬਰਾਂ ਨਾਲ ਸਲਾਹ ਕਰਕੇ ਆਪਾਂ ਮਤਾ ਪਾਇਆ।
ਬਾਈ, ਦੱਸਿਆ ਜਾ ਰਿਹਾ ਵੀ ਲੜਕਾ ਲੜਕੀ ਨੇ ਕੋਈ ਇੰਸਟਾਗ੍ਰਾਮ ਜਾਂ ਫੇਸਬੁੱਕ ਦੇ ਉੱਪਰ ਵੀਡੀਓ ਵੀ ਪਾਈ ਹੈ ਉਹਨਾਂ ਨੇ ਬੋਲ ਕੇ ਆਪਣਾ ਵੀ ਅਸੀਂ ਕੋਰਟ ਮੈਰਿਜ ਕਰਵਾ ਲਈ ਹੈ।
ਬਿਲਕੁਲ ਬਿਲਕੁਲ ਜੀ, ਲੜਕੀ ਤੇ ਲੜਕੇ ਨੇ ਬੈਠ ਕੇ ਇੱਕ ਇੰਸਟਾਗ੍ਰਾਮ ਵੀਡੀਓ ਬਣਾ ਕੇ ਇੰਸਟਾਗ੍ਰਾਮ ਤੇ ਲੋਡ ਕੀਤੀ ਹੈ। ਉਹਨਾਂ ਨੇ ਉਸ ਵੀਡੀਓ ਦੇ ਤਹਿ ਵਿੱਚ ਇਹ ਵੀ ਕਿਹਾ ਕਿ ਅਸੀਂ ਉਹਨਾਂ ਨੇ ਅੱਗੇ ਪੇਪਰ ਵੀ ਰੱਖੇ ਹੋਏ ਆ ਕਿ ਅਸੀਂ ਇਹ ਲਵ ਮੈਰਿਜ ਕਰਵਾ ਲਈ ਆ, ਸਾਡੇ ਕੋਲ ਕੋਰਟ ਦੇ ਸਰਟੀਫਿਕੇਟ ਹੈ। ਉਹਨਾਂ ਨੇ ਬਕਾਇਦਾ ਉਸ ਵੀਡੀਓ 'ਚ ਉਹ ਸਰਟੀਫਿਕੇਟ ਦਿਖਾਏ ਨੇ ਕਿ ਅਸੀਂ ਕੋਰਟ ਮੈਰਿਜ ਕਰਵਾ ਲਈ ਹੈ, ਸਾਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ।
ਤੁਹਾਡੀ ਕੋਈ ਪੰਚਾਇਤ ਨਾਲ ਗੱਲ ਹੋਈ ਹੈ ਇਸ ਸੰਬੰਧੀ ਬਾਈ?
ਪੰਚਾਇਤ, ਸਾਰੀ ਪੰਚਾਇਤ ਦੀ ਸਹਿਮਤੀ ਹੈ ਜੀ।
ਲੜਕਾ ਲੜਕੀ ਨੇ ਕੋਈ ਸੰਪਰਕ ਕੀਤਾ ਜਾਂ ਉਹਨਾਂ ਨੇ ਤੁਹਾਡਾ ਸੰਪਰਕ ਕੀਤਾ ਹੋਵੇ ਕੋਈ?
ਨਹੀਂ ਨਹੀਂ, ਕਿਸੇ ਨਾਲ ਸੰਪਰਕ ਨਹੀਂ ਜੀ ਕੀਤਾ ਉਹਨਾਂ ਨੇ। ਉਹਨਾਂ ਦੇ ਪਰਿਵਾਰ ਵੀ ਉਹਨਾਂ ਤੋਂ ਸੰਪਰਕ ਨਹੀਂ ਕਰ ਰਹੇ ਜੀ। ਉਹ ਵੀ ਪੰਚਾਇਤ ਦੇ ਨਾਲ ਹੈ। ਉਹ ਕਹਿੰਦੇ ਵੀ ਜਿਹੜੇ ਸਾਡੇ ਬੱਚਿਆਂ ਨੇ ਗਲਤ ਕਰਿਆ ਕੰਮ ਇਹ, ਵੀ ਕੱਲ੍ਹ ਨੂੰ ਹੋਰ ਪਰਿਵਾਰ ਨੂੰ ਕਿਸੇ ਨੂੰ ਇਹ ਦੁੱਖ ਨਾ ਭੋਗਣਾ ਪੈ ਜਾਵੇ, ਸ਼ਰਮਨਾਕ ਘਟਨਾ ਨਾ ਕਿਸੇ ਗੱਲ ਹੋ ਜਾਵੇ। ਇਸ ਕਰਕੇ ਉਹ ਪੂਰਾ ਪਰਿਵਾਰ ਦੋਨੋਂ ਲੜਕੀ ਦੇ ਵੀ ਲੜਕੇ ਦੇ ਵੀ ਨਾਲ ਹੈ। ਉਹ ਕਹਿੰਦੇ ਵੀ ਪੂਰਨ ਤੌਰ ਤੇ ਪੰਚਾਇਤ ਨੇ ਜੋ ਫੈਸਲਾ ਲਿਆ ਸਹੀ ਲਿਆ। ਪੂਰਾ ਪਿੰਡ, ਬੱਚਾ ਬੱਚਾ ਪਿੰਡ ਦਾ, ਬਜ਼ੁਰਗ ਸਾਰੇ ਨਾਲ ਹੈ ਜੀ ਪੰਚਾਇਤ ਦੇ।
ਲੱਗਦਾ ਬਾਈ ਵੱਡਾ ਕਸਬਾ ਹੈ ਮਾਨਕਪੁਰ ਸ਼ਰੀਫ ਹਨਾ, ਪੂਰਾ ਪਿੰਡ ਸਹਿਮਤੀ ਦੇ ਵਿੱਚ ਹੈ, ਕਿਤੇ ਨਾ ਕਿਤੇ ਕਈ ਲੋਕ ਖਿਲਾਫ ਵੀ ਹੁੰਦੇ ਨੇ ਇਸ ਚੀਜ਼ ਦੇ, ਪਰ ਲੱਗ ਰਿਹਾ ਪੂਰੀ ਇਕਜੁੱਟਤਾ ਹੈ ਪਿੰਡ ਦੀ।
ਸਾਰਾ ਪਿੰਡ ਇਕਜੁੱਟ ਹੈ ਜੀ। ਅਗਰ ਕੋਈ ਵੀ ਇੱਦਾਂ ਜੇ ਕੋਈ ਵੀ ਇਨਸਾਨ ਜੇ ਪਿੰਡ ਦਾ ਕੋਈ ਵੀ ਮਤੇ 'ਚ ਲਿਖਿਆ ਗਿਆ ਵੀ ਕੋਈ ਵੀ ਉਹਨਾਂ ਦਾ ਸਾਥ ਦਿੰਦਾ ਹੈ ਤਾਂ ਪੂਰਨ ਤੌਰ ਤੇ ਉਹਨਾਂ ਦਾ ਵੀ ਬਾਈਕਾਟ ਕੀਤਾ ਜਾਵੇਗਾ ਜੀ। ਪਿੰਡ ਵੱਲੋਂ, ਸਾਰੀ ਪੰਚਾਇਤ ਵੱਲੋਂ ਉਹਨਾਂ ਦਾ ਵੀ ਬਾਈਕਾਟ ਕੀਤਾ ਜਾਵੇਗਾ। ਤੇ ਵੈਸੇ ਲਗਭਗ ਕੋਈ ਹੈ ਤਾਂ ਹੈ ਨਹੀਂ ਜੀ ਇੱਦਾਂ ਦਾ, ਬਾਕੀ ਸਾਰਾ ਪਿੰਡ ਸਹਿਮਤ ਹੈ ਜੀ ਇਹ ਮਤੇ ਨਾਲ ਜੀ।
ਮਤਲਬ ਕਿ ਪੂਰ ਜਿਹੜਾ ਬੰਦਾ ਉਹਨਾਂ ਦਾ ਸਾਥ ਦੇਊਗਾ, ਚਾਹੇ ਪਿੰਡ ਦੇ ਵਸਨੀਕ ਹੋਵੇ, ਉਹਦਾ ਵੀ ਪੂਰਾ ਮਤਲਬ ਕਿ ਬਾਈਕਾਟ ਦਿੱਤਾ ਜਾਊਗਾ ਪਿੰਡ ਦੇ ਵਿੱਚ।
ਹਾਂ, ਓਬਵੀਅਸਲੀ ਆਪਾਂ ਉਹ ਵੀ ਮਤੇ ਦੇ ਵਿੱਚ ਇਹੀ ਪੇਸ਼ ਕੀਤਾ ਹੈ ਵੀ ਜੇਕਰ ਕੱਲ੍ਹ ਨੂੰ ਮੰਨ ਲਓ ਜਦੋਂ ਘਟਨਾ ਹੋ ਜਾਂਦੀ ਹੈ, ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਹੈ, ਜੇ ਉਹਨਾਂ ਦੀ ਕੋਈ ਮਦਦ ਕਰਦਾ ਤਾਂ ਆਪਾਂ ਉਹਦੇ ਤੇ ਵੀ ਸਟ੍ਰਿਕਟਲੀ ਐਕਸ਼ਨ ਲਵਾਂਗੇ ਮੌਕੇ ਦੇ ਹਿਸਾਬ ਨਾਲ।
ਪ੍ਰਸ਼ਾਸਨ ਨਾਲ ਇਸ ਸੰਬੰਧੀ ਗੱਲਬਾਤ ਹੋਈ ਹੈ ਕੋਈ?
ਦੇਖੋ, ਪ੍ਰਸ਼ਾਸਨ ਨਾਲ ਮਤਲਬ ਗੱਲ ਚੱਲ ਰਹੀ ਹੈ, ਹਾਲੇ ਆਪਾਂ ਮਿਲਾਂਗੇ, ਕਿਉਂਕਿ ਕੱਲ੍ਹ ਅਸੀਂ ਮਤਾ ਪਾਇਆ ਤੇ ਜੋ ਇਹ ਮਤਾ ਪਾਇਆ ਗਿਆ ਇਹ ਪਿੰਡ ਪੱਧਰ ਤੇ ਹੀ ਪਾਇਆ ਸਾਰਿਆਂ ਨੇ ਸੋਚ ਸਮਝ ਕੇ ਪਿੰਡ ਨੂੰ ਬਚਾਉਣ ਲਈ ਸਮਾਜ, ਕਿਉਂਕਿ ਪ੍ਰਸ਼ਾਸਨ ਜਦੋਂ ਕੋਈ ਇਹੋ ਜਿਹੀ ਘਟਨਾ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਪ੍ਰਸ਼ਾਸਨ ਹੱਥ ਝਾੜ ਦਿੰਦਾ ਹੈ।
ਕਿਉਂਕਿ ਜੋ ਪ੍ਰਸ਼ਾਸਨ ਹੀ ਸਿਕਿਉਰਿਟੀ ਦਿੰਦੇ ਨੇ, ਲਵ ਮੈਰਿਜ ਵਾਲੇ ਹੋ ਗਏ, ਕੋਰਟ ਮੈਰਿਜ ਵਾਲੇ ਹੋ ਗਏ, ਉਹਨਾਂ ਨੂੰ।
ਨਹੀਂ ਦੇਖੋ, ਸਿਕਿਉਰਿਟੀ ਦੇਣਾ ਦੇਖੋ ਪ੍ਰਸ਼ਾਸਨ ਦਾ ਕੰਮ ਹੈ, ਆਪਾਂ ਕਾਨੂੰਨ ਹੱਥ ਵਿੱਚ ਨਹੀਂ ਲੈ ਸਕਦੇ, ਪਰ ਜੋ ਇੱਕ ਜ਼ਿੰਮੇਵਾਰੀ ਦੇ ਤਹਿਤ ਜੋ ਪਿੰਡ ਦੀ ਮੰਨ ਲਓ ਪੰਚਾਇਤ ਦੀ ਜ਼ਿੰਮੇਵਾਰੀ ਬਣਦੀ ਹੈ, ਉਸੇ ਨਿਗਾਹ ਨੂੰ ਦੇਖਦੇ ਹੋਏ ਵੀ ਪਿੰਡ ਵਿੱਚ ਕੋਈ ਸਥਿਤੀ ਤਣਾਅਪੂਰਨ ਨਾ ਹੋਵੇ, ਕੋਈ ਇਹੋ ਜਿਹੀ ਅਣਹੋਣੀ ਨਾ ਹੋਵੇ, ਇਹ ਸਾਰੀਆਂ ਚੀਜ਼ਾਂ ਨੂੰ ਰੋਕਣ ਵਾਸਤੇ ਹੀ ਆਪਾਂ ਮਤਾ ਪਾਇਆ।
ਤੁਹਾਡਾ ਕਹਿਣਾ ਵੀ ਪਿੰਡ ਦਾ ਮਾਹੌਲ ਖਰਾਬ ਨਾ ਹੋਵੇ ਵੀ ਇਸ ਕਰਕੇ ਜਿਹੜਾ ਇਹ ਮਤਾ ਪਾਇਆ ਗਿਆ।
ਮਤਾ ਪਾਇਆ ਗਿਆ, ਸਹੀ ਗੱਲ ਹੈ, ਹਾਂਜੀ ਹਾਂ।
ਬਾਈ ਜੀ, ਕਿਵੇਂ ਦੇਖਦੇ ਹੋ ਇਸ ਘਟਨਾ ਨੂੰ? ਪੰਚਾਇਤੀ ਮੈਂਬਰ ਹੋ ਤੁਸੀਂ, ਪੰਚ ਹੋ?
ਹਾਂਜੀ।
ਕਿਵੇਂ ਦੇਖਦੇ ਹੋ ਵੀ ਮਤਾ ਪਾਇਆ ਗਿਆ ਸਰਬਸਹਿਮਤੀ ਦੇ ਨਾਲ, ਕਿਤੇ ਨਾ ਕਿਤੇ ਆਉਣ ਵਾਲੇ ਜਿਹੜੇ ਬੱਚੇ ਨੇ ਇਸ ਚੀਜ਼ ਵੱਲ ਨਾ ਜਾਣ, ਭਵਿੱਖ ਨਾ ਖਰਾਬ ਹੋਵੇ, ਤਾਂ ਇਹ ਮਤਾ ਪਾਇਆ ਗਿਆ?
ਹਾਂਜੀ, ਇਹ ਨਾ ਜਦੋਂ ਸਾਨੂੰ ਗੱਲ ਇਹਦਾ ਪਤਾ ਲੱਗਿਆ ਜੀ ਤਾਂ ਸਾਨੂੰ ਇਹ ਗੱਲ ਸੁਣ ਕੇ ਬੜਾ ਦੁੱਖ ਹੋਇਆ ਵੀ ਸਾਡੇ ਪਿੰਡ ਵਿੱਚ ਕਿੱਡੀ ਵੱਡੀ ਘਟਨਾ ਹੋ ਗਈ, ਇਹ ਬਹੁਤ ਮਾੜੀ ਗੱਲ ਹੋਈ ਹੈ ਜੀ। ਇਹਨੂੰ ਸੋਚਦੇ ਅਸੀਂ ਬਹਿ ਕੇ ਗੱਲ ਕਰੀ ਸਾਰੀ ਪੰਚਾਇਤ ਨੇ ਵੀ ਕਿਆ ਹੱਲ ਕਰੀਏ ਇਹਦਾ, ਤਾਂ ਅਸੀਂ ਫਿਰ ਹੱਲ ਇਹੀ ਕੱਢਿਆ ਵੀ ਅੱਗੇ ਨੂੰ ਜਿਹੜੀ ਆਉਣ ਵਾਲੀ ਪੀੜ੍ਹੀ ਦੇ ਇਹਦਾ ਅਸਰ ਨਾ ਪਵੇ, ਵੀ ਅਸੀਂ ਇਹ ਆਪਣਾ ਮੁੱਦਾ ਚੱਕੀਏ। ਅਸੀਂ ਇਹ ਮਤਾ ਪਾਇਆ ਹੈ, ਪਿੰਡ ਦੇ ਮੋਹਤਬਾਰ ਬੰਦੇ ਬੁਲਾਏ, ਉਹਨਾਂ ਨੇ ਸਾਨੂੰ ਸਾਰਿਆਂ ਨੂੰ ਆਹੀ ਸਲਾਹ ਦਿੱਤੀ ਵੀ ਤੁਸੀਂ ਮਤਾ ਪਾਓ, ਅਸੀਂ ਤੁਹਾਡੇ ਨਾਲ ਆ, ਅਸੀਂ ਸਾਰਾ ਪਿੰਡ ਨਾਲ ਆ।
ਬਾਕੀ ਸਾਨੂੰ ਇਲਾਕੇ ਦੇ ਵੀ ਜਿਹੜੇ ਲਾਗ ਪਿੰਡ ਆ, ਉਹਨਾਂ ਦੇ ਸਾਨੂੰ ਕਾਲ ਆਈ ਹੈ, ਕਹਿੰਦੇ ਬਹੁਤ ਵਧੀਆ ਕੰਮ ਕਰਿਆ ਜੀ। ਅਸੀਂ ਵੀ ਆਪਣੇ ਪਿੰਡਾਂ 'ਚ ਇਹੀ ਮਤੇ ਪਾਵਾਂਗੇ ਵੀ ਆਪਣੇ ਇਲਾਕਾ ਵਧੀਆ ਰਹੇ ਜੀ, ਪਿੰਡ ਦਾ ਨਾਂ ਬਦਨਾਮ ਨਾ ਹੋਵੇ, ਜਿਹੜੀ ਆਉਣੇ ਵਾਲੀ ਪੀੜ੍ਹੀ ਆ ਉਹ ਪੜ੍ਹਾਈ ਕਿੰਨਾ ਧਿਆਨ ਦੇਵੇ, ਇਹੋ ਜਿਹੇ ਕੰਮਾਂ ਕਿੰਨਾ ਨਾ ਜਾਵੇ ਜੀ।
ਲੱਗਦਾ ਪੰਜਾਬ ਦੇ ਵਿੱਚ ਬਾਈ ਸਰਪੰਚ ਸਾਹਿਬ ਤਿੰਨ ਚਾਰ ਘਟਨਾਵਾਂ ਇਦਾਂ ਦੀਆਂ ਹੋ ਚੁੱਕੀਆਂ ਨੇ, ਇਹ ਤੀਜੀ ਚੌਥੀ ਘਟਨਾ ਸ਼ਾਇਦ ਤੁਹਾਡੇ ਪਿੰਡ ਦੀ ਹੈ ਇਹ।
ਹਾਂਜੀ, ਪਿੰਡ ਵਿੱਚ ਤਾਂ ਇਹ ਪਹਿਲੀ ਘਟਨਾ ਹੈ ਸਾਡੇ ਦੀ, ਇਸ ਕਰਕੇ ਆਪਾਂ ਜੇ ਪਹਿਲੀ ਘਟਨਾ ਨੂੰ ਇਹ ਜੇ ਢਿੱਲਾ ਛੱਡ ਦਈਏ ਤਾਂ ਕਹਿੰਦੇ ਆ ਵੀ ਅੱਗੇ ਹੋਰ ਨਾ ਹੋਵੇ ਫਿਊਚਰ ਦੇ ਵਿੱਚ, ਹਾਂ ਇਸ ਕਰਕੇ ਆਪਾਂ ਮਤਾ ਪਾਇਆ ਹੈ।
ਕਿ ਦੂਜੀਆਂ ਪੰਚਾਇਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਜਾਂ ਜਿਹੜੇ ਪਿੰਡ ਦੇ ਵਿੱਚ ਵਸਨੀਕ ਰਹਿੰਦੇ ਨੇ ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ?
ਮੈਂ ਪਿੰਡ ਵਾਸੀਆਂ ਨੂੰ ਇਹ ਦੇਣਾ ਚਾਹੁੰਦਾ ਵੀ ਪੰਚਾਇਤ ਨੇ, ਦੇਖੋ ਪੰਚਾਇਤ ਦਾ ਕੰਮ ਹੈ ਮਤਾ ਪਾਉਣਾ ਜਾਂ ਕਾਨੂੰਨ ਬਣਾਉਣਾ। ਹੁਣ ਮੈਂ ਸਾਰਿਆਂ ਨੂੰ ਪਿੰਡ ਵਾਲਿਆਂ ਨੂੰ ਵੀ ਇਹੀ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਇਸ ਮਤੇ ਦੇ ਵਿੱਚ ਸਹਿਯੋਗ ਕਰਿਆ ਜਾਵੇ, ਆਪਣੇ ਬੱਚਿਆਂ ਦਾ ਖਾਸ ਧਿਆਨ ਰੱਖਿਆ ਜਾਵੇ। ਜੇ ਕੋਈ ਇਹੋ ਜਿਹੀ ਕੋਈ ਗੱਲਬਾਤ ਹੁੰਦੀ ਹੈ ਉਹਨੂੰ ਪੰਚਾਇਤ ਦੇ ਧਿਆਨ ਵਿੱਚ ਲਿਆ ਜਾਂਦਾ ਜਾਵੇ, ਤਾਂ ਕਿ ਆਪਾਂ ਬੱਚੇ, ਚਲੋ ਕੋਈ ਗੱਲ ਨਹੀਂ, ਬੱਚੇ ਅਣਜਾਣ ਹੁੰਦੇ ਆ, ਗਲਤ ਰਸਤੇ ਭਟਕ ਜਾਂਦੇ ਆ, ਤਾਂ ਉਹਨਾਂ ਨੂੰ ਸੋਚ ਸਮਝਾ ਕੇ ਆਪਾਂ ਸਹੀ ਰਸਤਾ ਕਰ ਸਕੀਏ ਵੀ ਇਹੋ ਜਿਹਾ ਸਟੈਪ ਇਨ ਫਿਊਚਰ ਦੇ ਵਿੱਚ ਨਾ ਹੋਵੇ ਕੋਈ, ਜਿਹਦੇ ਨਾਲ ਸ਼ਰਮਸ਼ਾਰ ਹੋਣਾ ਪਵੇ ਇਨਸਾਨ ਨੂੰ।
ਠੀਕ ਹੈ ਸਰ। ਇਹ ਪਿੰਡ ਮਾਨਕਪੁਰ ਸ਼ਰੀਫ ਦੀ ਪੰਚਾਇਤ ਆ, ਜਿਹਦੇ ਸਮੂਹ ਪਿੰਡ ਵੱਲੋਂ ਮਤਾ ਪਾਇਆ ਗਿਆ ਵੀ ਜਿਹੜਾ ਵੀ ਕੋਰਟ ਮੈਰਿਜ ਕਰਵਾਉਂਦਾ, ਲਵ ਮੈਰਿਜ ਕਰਵਾਉਂਦੇ ਨੇ ਪਿੰਡ ਦੇ ਵਸਨੀਕ ਕੁੜੀ ਅਤੇ ਮੁੰਡਾ, ਉਹਨਾਂ ਦਾ ਪੂਰਨ ਤੌਰ ਤੇ ਜਿਹੜਾ ਬਾਈਕਾਟ ਇਸ ਪਿੰਡ ਦੇ ਵਿੱਚ ਕੀਤਾ ਜਾਊਗਾ। ਧੰਨਵਾਦ ਜੀ।